ਕਲੈਕਸ਼ਨ ਲੈ ਕੇ ਆਏ ਜੀ, ਪਾਰਟੀ ਵੇਅਰ ਕਲੈਕਸ਼ਨਾਂ ਨੇ, ਜਿਹੜੇ ਕਹਿੰਦੇ ਨੇ ਆਪਾਂ ਵੀ ਵਰਕ ਤੋਂ ਹਟ ਕੇ ਫੈਂਸੀ ਆਈਟਮਾਂ ਦੇ ਵਿੱਚ ਕੁਝ ਵੀਅਰ ਕਰਨਾ ਹੈਗਾ। ਬਹੁਤ ਸੋਹਣੇ ਵਰਕ ਦੇ ਸੂਟ ਨੇ, ਦੇਖੋ, ਬਹੁਤ ਸ਼ਾਨਦਾਰ ਪੀਸ ਨੇ ਇਹ। ਤੇ ਬਾਟਮ ਆਊਗੀ ਪਿਓਰ ਮਸਲੀਨ ਸਿਲਕ ਦੀ ਬਾਟਮ ਹੈ ਜੀ। ਇਹ ਬੇਸ ਨੇ ਸਾਰੇ ਨਵੇਂ, ਆਪਾਂ ਇਹਨੂੰ ਖਾਦੀ ਵੀ ਕਹਿ ਸਕਦੇ ਆ, ਪਰ ਬੇਸ ਇਹ ਸਾਰੇ ਨਵੇਂ ਆਏ ਨੇ, ਜਸਟ ਨਵੇਂ ਆਪਣੇ ਲਈ ਲਾਂਚ ਹੋਏ ਨੇ। ਮਿਲਣਾ ਸਿਰਫ ਅਲੀਸ਼ੇਰ ਸ਼ੋਰੂਮ ਭੀਖੀ ਤੋਂ। ਜਿਹੜੀਆਂ ਇਹ ਆਈਟਮਾਂ ਨੇ, ਇਹ ਅਲੀਸ਼ੇਰ ਸ਼ੋਰੂਮ ਭੀਖੀ ਤੇ ਹੀ ਅਵੇਲੇਬਲ ਨੇ। ਆ ਲਓ, ਇਹਦੇ ਵਿੱਚ ਬਹੁਤ ਸੋਹਣੀ ਡਿਜ਼ਾਈਨਿੰਗ ਆਈ ਹੈ ਵੀਰੇ। ਆਹ ਦੇਖ, ਕਿੰਨਾ ਸੋਹਣਾ ਆਰਟੀਕਲ ਹੈ ਭੈਣ ਜੀ, ਬਹੁਤ ਸੋਹਣਾ ਆਰਟੀਕਲ ਆਇਆ ਮੁਸਕਾਨ। ਇਹ ਪੀਸ ਹੈ ਜਿਹੜੇ ਹੌਟ ਲੁੱਕ ਦੇ ਪੀਸ ਨੇ। ਦੁਪੱਟਾ ਪ੍ਰਿੰਟ ਆਊਗਾ ਜੀ, ਐਮਬ੍ਰੋਇਡਰੀ ਆਊਗੀ ਫੈਂਸੀ ਦੇ ਵਿੱਚ ਤੇ ਆਰਟੀਕਲ ਆਏ ਨੇ ਏ ਕਲਾਸ। ਇਹ ਜਿਹੜੇ ਇਹ ਸੂਟ ਨੇ ਨਾ, ਇਹ ਆਮ ਨਹੀਂ ਮਿਲਦੇ ਜੀ। ਇਹ ਪੀਸ ਲੱਭ ਲੱਭ ਲਿਆਉਣੇ ਪੈਂਦੇ ਨੇ। ਤੁਸੀਂ ਜੇ ਕੁਝ ਹਟ ਕੇ ਪਾਉਣਾ, ਕੁਝ ਅਲੱਗ ਪਾਉਣਾ, ਨਵਾਂ ਪਾਉਣਾ ਕੁਝ, ਇਹ ਚੀਜ਼ਾਂ ਨੂੰ ਤੁਸੀਂ ਵੀਅਰ ਕਰੋ, ਤੁਸੀਂ ਕਹੋਗੇ ਵੀ ਹਾਂ ਯਾਰ, ਵੀ ਆਪਾਂ ਅਲੀਸ਼ੇਰ ਸ਼ੋਰੂਮ ਭੀਖੀ ਤੋਂ ਕੋਈ ਸੂਟ ਲਿਆ ਸੀ। ਇਹ ਹੈ ਨੈਕਸਟ ਡਿਜ਼ਾਈਨ ਦੇ ਵਿੱਚ। ਦੇਖੋ, ਕਿੰਨੇ ਹਾਈ ਕਲਾਸ ਦੇ ਪੀਸ ਨੇ, ਮਤਲਬ ਹਾਈ ਜੈਂਟਲੀ ਪੀਸ ਨੇ ਜੀ ਇਹ। ਆਹ ਦੁਪੱਟਾ, ਆਹ ਦੇਖੋ, ਬਹੁਤ ਸ਼ਾਨਦਾਰ ਆਈਟਮਾਂ ਨੇ। ਲਓ ਜੀ, ਤੁਸੀਂ ਇਹਨੂੰ ਬੁਕਿੰਗ ਜਲਦੀ ਕਰਵਾਓ। ਮੈਂ ਤੁਹਾਨੂੰ ਦੱਸ ਰਿਹਾ, ਇਹ ਚੀਜ਼ ਦੀ ਲੁਕਿੰਗ ਹੈ ਨਾ ਜਿਹੜੀ, ਇਹ ਬਹੁਤ ਸੋਹਣੀ ਲੱਗਣੀ ਹੈ। ਹੁਣ ਅੱਗੇ ਆ ਗਿਆ ਪਾਰਟੀ ਵੀਅਰ, ਪਾਰਟੀ ਵੀਅਰ season ਆ ਗਿਆ ਜੀ ਅੱਗੇ। ਲਓ ਜੀ, ਆਰਟੀਕਲ ਆਏ ਨੇ ਏ ਕਲਾਸ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁਕਿੰਗ ਕਰਵਾ ਲਓ ਔਰ ਪ੍ਰਾਈਸ ਪੁੱਛਣ ਲਈ ਸਾਨੂੰ ਤੁਸੀਂ ਡੀਐਮ ਕਰੋ।